ਸਤਿ ਸ੍ਰੀ ਅਕਾਲ ਦੋਸਤੋ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗੀ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ। ਇਸੇ ਤਰ੍ਹਾਂ ਆਉਣ ਵਾਲੀਆਂ ਹਰ ਰੋਜ਼ ਦੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਆਏ ਹਾਂ ਜੀ ਪਿੰਡ ਵਾਰਸਵਾਲਾ ਜੱਟਾਂ ਜੀ, ਨੇੜੇ ਪੀਰ ਮੁਹੰਮਦ ਹੈਗਾ ਜੀ, ਤਹਿਸੀਲ ਦੋਸਤੋ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਪੈ ਜਾਂਦਾ ਦੋਸਤੋ। ਸੋ ਆਪਾਂ ਇਸ ਮੱਝ ਦੀ ਜੇ ਗੱਲ ਕਰੀਏ ਦੋਸਤੋ, ਪੰਜ ਕਲਿਆਣੀ ਦੇ ਵਿੱਚ ਇਹ ਮੱਝ ਹੈਗੀ ਆ। niliravi ਦੇ ਵਿੱਚ ਆਉਂਦੀ ਜ਼ਰੂਰ ਹੈ, ਪਰ ਇਹਦੀ ਦੋਸਤੋ ਅੱਖ ਆ ਜਿਹੜੀ ਉਹ ਬਿੱਲੀ ਨਹੀਂ ਹੈਗੀ ਗੀ, ਵਾਈਟ ਨਹੀਂ ਹੈਗੀ ਗੀ। ਸੋ ਤੁਸੀਂ ਬਣਤਰ ਮੱਝ ਦੀ ਖੁਦ ਦੇਖ ਸਕਦੇ ਹੋ, ਕਾਫੀ ਵਧੀਆ ਚੰਗੀ ਮੱਝ ਹੈਗੀ ਹੈ ਦੋਸਤੋ। ਬਾਕੀ ਚੌਥੇ ਸੂਏ ਇਸ ਵਾਰ ਸੂਈ ਹੈਗੀ ਹੈ ਜੀ, ਮਗਰ ਇਸ ਦੇ ਕੱਟਾ, ਦਸ ਲੀਟਰ ਦੁੱਧ ਤਿਆਰ ਹੈ ਦੋਸਤੋ ਇਸ ਥੱਲੇ, ਜਿਹੜਾ ਮਰਜ਼ੀ ਵੀਰ ਚੁਵਾਈ ਕਰਕੇ ਦੋ ਟਾਈਮ ਦੀ ਤਸੱਲੀ ਆਪਦੀ ਕਰ ਸਕਦਾ ਹੈ। ਸੋ ਦੋਸਤੋ, ਜਿਹੜੇ ਮੋਬਾਈਲ ਨੰਬਰ ਨੇ ਉਹ ਵੀ ਆਪਾਂ ਤੁਹਾਨੂੰ ਲਾਸਟ ਵਿੱਚ ਜ਼ਰੂਰ ਪਾਵਾਂਗੇ, ਤੁਸੀਂ ਨੰਬਰਾਂ 'ਤੇ ਕੰਟੈਕਟ ਕਰਕੇ ਇਹ ਮੱਝ ਖਰੀਦ ਸਕਦੇ ਹੋ। ਬਾਕੀ ਦੋਸਤੋ, ਹਵਾਨੇ ਦੀ ਬਣਤਰ ਹੈ ਜਿਹੜੀ ਉਹ ਤੁਸੀਂ ਖੁਦ ਵੇਖ ਸਕਦੇ ਹੋ, ਪੂਛ ਪਿੱਛੋਂ ਲੰਡੀ ਹੈਗੀ ਆ। ਬਾਕੀ ਤੁਸੀਂ ਵੇਖ ਲਿਓ, ਆਪਾਂ ਤੁਹਾਨੂੰ ਤੋਰ ਕੇ ਵਿਖਾ ਦਿੰਨੇ ਆ, ਤੁਸੀਂ ਆਪਦੀ ਚੈੱਕ ਕਰ ਸਕਦੇ ਹੋ। ਬਾਕੀ ਮੌਕੇ 'ਤੇ ਪਹੁੰਚ ਕੇ ਤੁਸੀਂ ਇਸ ਦੀ ਚੁਵਾਈ ਆ, ਤਸੱਲੀ ਆ ਬਿਲਕੁਲ ਕਰ ਸਕਦੇ ਹੋ ਦੋਸਤੋ। ਸੋ ਤੁਸੀਂ ਵੇਖ ਸਕਦੇ ਹੋ ਦੋਸਤੋ, ਇੱਦਾਂ ਦੀ ਇਸ ਦੀ ਜਿਹੜੀ ਹਵਾਨੇ ਦੀ ਬਣਤਰ ਹੈਗੀ ਆ। ਬਾਕੀ ਥਣ ਬਹੁਤ ਜ਼ਿਆਦਾ ਲੰਬਾ ਲੱਗਾ ਹੈਗਾ। ਬਾਕੀ ਤੁਸੀਂ ਦੇਖ ਸਕਦੇ ਹੋ ਕਾਫੀ ਜ਼ਿਆਦੀ ਵਧੀਆ ਇਹ ਮੱਝ ਹੈਗੀ ਹੈ ਬਣਤਰ ਵਾਈਜ਼। ਬਾਕੀ ਹਵਾਨੇ ਤੋਂ ਤੁਸੀਂ ਆਪਦੀ ਤਸੱਲੀ ਜਿੰਨੀ ਵੀ ਕਰਨੀ ਚਾਹੋ ਖੁਦ ਪਹੁੰਚ ਕੇ ਜ਼ਰੂਰ ਕਰ ਸਕਦੇ ਹੋ ਵੀਰਿਓ। ਸੋ ਦੁੱਧ ਦੋਸਤੋ ਆਪਾਂ ਇੱਕ ਵਾਰੀ ਫੇਰ ਦੱਸ ਦਿੰਦੇ ਹਾਂ, ਦਸ ਲੀਟਰ ਇਸ ਥੱਲੇ ਦੁੱਧ ਜਿਹੜਾ ਰੈਡੀ ਹੈਗਾ। ਬਾਕੀ ਨੰਬਰ ਆਪਾਂ ਤੁਹਾਨੂੰ ਦੇ ਰਹੇ ਹਾਂ ਜੀ, ਇਹਨਾਂ ਨੰਬਰਾਂ 'ਤੇ ਤੁਸੀਂ ਕੰਟੈਕਟ ਕਰਕੇ ਇਹ ਮੱਝ ਖਰੀਦ ਸਕਦੇ ਹੋ। ਰੇਟ ਦੋਸਤੋ ਪੈਂਹਠ ਹਜ਼ਾਰ ਰੁਪਈਆ ਬਾਈ ਹੋਰੀ ਮੁੱਲ ਕਰਦੇ ਨੇ, ਮੌਕੇ 'ਤੇ ਥੋੜ੍ਹਾ ਬਹੁਤਾ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ। ਸੋ ਇਹਨਾਂ ਦਿੱਤੇ ਹੋਏ ਨੰਬਰਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ ਦੋਸਤੋ। ਕਾਫ ਦੀ ਤੁਸੀਂ ਜਿਹੜੀ ਆ ਉਹ ਵੀਡੀਓ ਵਿੱਚ ਫੋਟੋ ਤੁਸੀਂ ਵੇਖ ਸਕਦੇ ਹੋ, ਮੇਲ ਕਾਫ ਆ ਜੀ।